ਪਾਤਸ਼ਾਹ ਜੀ ਦਾ ਜੋਤੀ ਜੋਤ ਦਿਹਾੜਾ। ਦੇਖੋ ਅੱਜ ਕੈਸੀ ਹਾਲਤ ਹੈ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਜੋਤੀ ਜੋਤ ਦਿਹਾੜਾ, ਕਰਤਾਰਪੁਰ ਸਾਹਿਬ ਅੱਜ ਸਾਧ ਸੰਗਤ ਸਿੱਖਾਂ ਨੂੰ ਉਹ ਲਾਂਘਾ ਦੇ ਕੇ ਕਿਸ ਕਦਰ ਜਿਹੜਾ ਹੈ ਫੇਰ ਵਿਛੋੜ ਦਿੱਤਾ ਗਿਆ। ਅੱਜ ਕਿੱਡੀ ਦੇਖੋ ਹਾਲਾਤ ਕੈਸੇ ਹਨ। ਅੱਜ ਕ੍ਰਿਕਟ ਦੇ ਮੈਚ ਖੇਡੇ ਜਾ ਸਕਦੇ ਨੇ, ਖੇਡਾਂ ਖੇਡੀਆਂ ਜਾ ਸਕਦੀਆਂ ਨੇ, ਪਰ ਸਿੱਖਾਂ ਨੂੰ ਨਨਕਾਣਾ ਸਾਹਿਬ ਦੇ ਦਰਸ਼ਨ ਕਰਨ ਨਹੀਂ ਦਿੱਤੇ ਜਾ ਰਹੇ। ਇਸ ਤੋਂ ਮੰਦਭਾਗੀ ਗੱਲ ਹੋਰ ਕੀ ਹੋ ਸਕਦੀ ਹੈ? ਜਿਸ ਨਨਕਾਣਾ ਸਾਹਿਬ ਦੀ ਲੋਚਾ ਸਿੱਖ ਅੱਸੀ ਸਾਲ ਦੇ ਕਰੀਬ ਕਰਦੇ ਆ ਰਹੇ ਹਨ, ਜਿਸ ਕਰਤਾਰਪੁਰ ਸਾਹਿਬ ਜਿੱਥੇ ਗੁਰੂ ਸਾਹਿਬ ਜੀ ਨੇ ਅੱਜ ਇਹ ਖੇਡ ਵਰਤਾਈ ਹੈ, ਤੋ ਸਾਧ ਸੰਗਤ ਜੇ ਇਹ ਖੇਡਾਂ ਖੇਡੀਆਂ ਜਾ ਸਕਦੀਆਂ ਨੇ ਤੇ ਸਿੱਖ ਕਿਉਂ ਨਹੀਂ ਆਪਣੇ ਗੁਰਧਾਮਾਂ ਦੇ ਦਰਸ਼ਨ ਕਰ ਸਕਦੇ? ਇਸ ਕਰਕੇ ਰਾਜਿਆਂ ਨੂੰ, ਰਾਜ ਕਰਨ ਵਾਲਿਆਂ ਨੂੰ ਐਸੇ ਹੰਕਾਰ ਨਹੀਂ ਕਰਨੇ ਚਾਹੀਦੇ। ਸਮਾਂ ਹੈ, ਸਮਾਂ ਬਦਲ ਜਾਂਦਾ ਹੈ, ਬਦਲਿਆ ਹੈ। ਹਰਨਾਕਸ਼ ਦਾ ਬਦਲਿਆ, ਰਾਵਣ ਦਾ ਬਦਲਿਆ, ਦੁਰਯੋਧਨ ਦਾ ਬਦਲਿਆ, ਕੰਸ ਦਾ ਬਦਲਿਆ। ਆਖਰ ਨੂੰ ਇਸ ਮੁਲਕ ਤੇ ਅੱਠ ਸੱਤ ਸਦੀਆਂ ਰਾਜ ਕਰਨ ਵਾਲੇ ਤੇ ਜਿਸ ਔਰੰਗਜ਼ੇਬ ਜਿਹੜਾ ਕਹਿੰਦਾ ਸੀ ਕਿ ਮੇਰੇ ਵਰਗਾ ਰਾਜ ਨਾ ਕਿਸੇ ਨੇ ਕੀਤਾ ਤੇ ਨਾ ਕੋਈ ਕਰ ਸਕਦਾ ਹੈ, ਯਾਦ ਰੱਖਿਓ ਜਿਸ ਧਰਤੀ ਤੇ ਬੈਠੇ ਹਾਂ, ਧੰਨ ਬਾਬਾ ਜੋਰਾਵਰ ਸਿੰਘ ਸਾਹਿਬ ਤੇ ਧੰਨ ਬਾਬਾ ਫਤਿਹ ਸਿੰਘ ਸਾਹਿਬ ਦੇ ਪਵਿੱਤਰ ਲਹੂ ਨੇ ਇਹ ਰਾਜ ਦੀ ਜੜ ਸਦਾ ਲਈ ਇਸ ਦੁਨੀਆ ਤੋਂ ਪੱਟ ਦਿੱਤੀ। ਤੋ ਐਸੇ ਗੁਰ ਕੋ ਬਲ ਬਲ ਜਾਈਏ, ਗੁਰੂ ਕਿਰਪਾ ਕਰੇ।